ਸਤਿ ਸ਼੍ਰੀ ਅਕਾਲ ਜੀ ਵੀਡੀਓ ਵੇਖਣ ਵਾਲੇ ਸਾਰੇ ਦੋਸਤਾਂ ਮਿੱਤਰਾਂ ਨੂੰ, ਭੈਣਾਂ ਭਰਾਵਾਂ ਨੂੰ। ਅੱਜ ਜਿਹੜੇ ਰੁੱਖ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਰੁੱਖ ਹੈ ਜਿਹੜਾ ਬੜਾ ਸੰਘਣਾ, ਸ਼ਾਨਦਾਰ, ਚੌੜੇ ਪੱਤੇ, ਫੁੱਲਾਂ ਨਾਲ ਲੱਦਿਆ ਹੋਇਆ ਰੁੱਖ ਹੈ। ਇਹਨੂੰ ਕਦਮ ਰੁੱਖ ਕਿਹਾ ਜਾਂਦਾ ਹੈ ਔਰ ਪੰਜਾਬ ਦੀ ਧਰਤੀ 'ਤੇ ਬੜਾ ਖੂਬਸੂਰਤ ਤਰੀਕੇ ਨਾਲ ਇਹਨੂੰ ਲਾਇਆ ਜਾ ਸਕਦਾ ਹੈ। ਜਿਹੜੇ ਇਹਦੇ ਤੁਸੀਂ ਫੁੱਲ ਵੇਖੋਗੇ, ਇਹ ਤਕਰੀਬਨ ਲੱਡੂ ਦੇ ਆਕਾਰ ਦੇ ਹੈ ਔਰ ਨਰੰਗੀ ਤੇ ਇਹ ਥੋੜ੍ਹੇ ਜਿਹੇ ਉਸ ਤਰ੍ਹਾਂ ਦੇ ਹੁੰਦੇ ਹੈ, ਥੋੜ੍ਹਾ ਜਿਹਾ ਚਿੱਟੇ ਵੀ ਇਹਨਾਂ 'ਤੇ, ਮਤਲਬ ਬਾਅਦ ਚਿੱਟੇ ਹੋ ਜਾਂਦੇ ਹੈ। ਇਹਦੀ ਜਿਹੜੀ ਹੈਗੀ ਹੈ ਸੁਗੰਧ ਬੜੀ ਵਧੀਆ ਹੁੰਦੀ ਹੈ ਔਰ ਜਿਹੜਾ ਇਹ ਰੁੱਖ ਹੈ, ਇਹਨੂੰ ਜ਼ਿਆਦਾਤਰ ਸੜਕਾਂ ਦੇ ਨਾਲ ਲਾਇਆ ਜਾਂਦਾ ਹੈ ਵੀ ਜਿਹੜਾ ਇਹ ਪੋਲਿਊਸ਼ਨ ਨੂੰ, ਹਵਾ ਨੂੰ ਔਰ ਨੋਇਸ ਪੋਲਿਊਸ਼ਨ ਨੂੰ ਘੱਟ ਕਰ ਸਕੇ। ਕਦਮ ਰੁੱਖ ਹੈ ਜਿਹੜਾ ਆਪਣੇ ਧਾਰਮਿਕ ਗ੍ਰੰਥਾਂ ਵਿੱਚ ਵੀ ਇਹਦਾ ਜ਼ਿਕਰ ਆਉਂਦਾ। ਸੋ ਇਹ ਪੰਜਾਬ ਵਿੱਚ ਬੜੇ ਵੱਡੇ ਪੱਧਰ 'ਤੇ ਲਾ ਕੇ ਇਹਨੂੰ ਪੰਛੀ, ਇਹਨੂੰ ਜਿਹੜੇ ਜਾਨਵਰ ਹੈ ਔਰ ਪੰਛੀ ਹੈ, ਕੀੜੇ ਹੈ, ਬਹੁਤ ਆਕਰਸ਼ਿਤ ਕਰਦੇ ਹੈ, ਇਹ ਹੁੰਦੇ ਆ ਇਹਦੇ ਵੱਲ ਔਰ ਜਿਹੜਾ ਇਹਦੀ ਸੁਗੰਧ ਬੜੀ ਆਉਂਦੀ ਹੈ ਜਿਹੜਾ ਇਹਦਾ ਫੁੱਲ ਹੈ। ਸੋ ਇਹ ਬੜਾ ਚੰਗਾ ਰੁੱਖ ਹੈ, ਸ਼ਾਨਦਾਰ ਰੁੱਖ ਹੈ ਅਸਲ ਦੇ ਵਿੱਚ ਇਹ, ਤਾਂ ਇਹਨੂੰ ਆਪਾਂ ਅਪਣਾ ਸਕਦੇ ਹਾਂ। ਪੰਜਾਬ ਵਿੱਚ ਹਰ ਜਗ੍ਹਾ ਇਹ ਲਗਾਇਆ ਜਾ ਸਕਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।